ਆਬਾ ਸਰਪਰੇ ਦਲਾਲ ਹਾਕਮ ਮਰਦਾਬਾ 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 ਸਰਪਰੇ ਦਲਾਲ ਹਾਕਮ ਜਿਲ੍ਹਾ ਗੁਰਦਾਸਪੁਰ ਅੰਦਰ ਨਿਸਾਨਾ ਦਾ ਕੇਂਦਰ ਹੈ ਅਰਾ ਸਰਕਾਰ ਦੇ ਖਿਲਾਫ ਹਲਾ ਬੋਲ ਗੁਰਦਾਸਪੁਰ ਦੇ ਬਜ਼ਾਰਾ ਅੰਦਰ ਪ੍ਰਦਰਸ਼ਨ ਕਰਕੇ ਜਹਾਜ ਚੌਂਕ ਵਿੱਚ ਫੁਕਿਆ ਪੁੱਤਲਾ ਸੰਭੂ ਅਤੇ ਖਨੋਰੀ ਬਾਰਡਰ ਤੋਂ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਨੂੰ ਫੌਰਨ ਰਿਹਾ ਕੀਤਾ ਜਾਵੇ ਅਤੇ ਸ਼ਹੀਦ ਕਿਸਾਨ ਸਿਭ ਕਰਨ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ ਇਸ ਮੰਗ ਨੂੰ ਲੈ ਕੇ ਪ੍ਰਧਾਨ ਸੁਖਦੇਵ ਸਿੰਘ ਭੋਇਰਾ ਜੀ ਗਵਾਈ ਵਿੱਚ ਗੁਰਦਾਸਪੁਰ ਦੇ ਬਾਜ਼ਾਰਾਂ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਜਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੋਦੀ ਦਾ ਪਤਲਾ ਫੁਕਿਆ ਗਿਆ ਪ੍ਰਧਾਨ ਜੀ ਦੱਸ ਦਿਓ ਅੱਜ ਕੀ ਕੀਤਾ ਗਿਆ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੱਤਰਕਾਰ ਸਾਹਿਬਾਂ ਜੀਓ ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਜਦੋਂ ਸਾਨੀ ਅੰਦੋਲਨ 2 ਦੇ ਤਹਿਤ ਗ੍ਰਾਮ ਅਰਚ ਨੂੰ ਦਿੱਲੀ ਵੱਲ ਨੂੰ ਕੁਝ ਕੀਤਾ ਤਾਂ ਕੇਂਦਰ ਦੀ ਸਰਕਾਰ ਨੇ ਅਣਮਨੁੱਖੀ ਤਸ਼ੱਦਦ ਢਾਉਂਦਿਆਂ ਹੋਇਆ ਸਾਡੇ ਤੇ ਅਥਰੂ ਗੈਸ ਔਰ ਉਹ ਹਥਿਆਰ ਜਰੀਲੇ ਹਥਿਆਰ ਇਹਨਾਂ ਨੇ ਜਰੀਲੀਆਂ ਗੈਸਾਂ ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ ਉਹਨਾਂ ਨੂੰ ਵਰਤਦਿਆਂ ਹੋਇਆ ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ ਬਹੁਤ سارے ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ ਗਿਆ ਸਵਿਧਾਨ ਦੀਆਂ ਝੰਡੀਆਂ ਉਡਾਈਆਂ ਗਈਆਂ ਔਰ ਹਾਲਾਂ ਸਾਡੇ ਤਿੰਨ ਨੌਜਵਾਨ ਜਿਨ੍ਹਾਂ ਵਿੱਚ ਗੁਰਕੀਰਤ ਨਵਦੀਪ ਤੇ ਅਨੀਸ਼ ਖਟਕਰ ਹਾਲਾਂ ਵੀ ਹਰਿਆਣੇ ਦੀਆਂ ਜੇਲਾਂ ਦੇ ਵਿੱਚ ਡਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਦੀ ਵੀ ਹੋਇਆ। ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਭਜਪਾ ਦੇ ਪੁਤਲੇ ਫੁਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ-ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕਤਰਤਾ ਹੋਈ ਹੈ। ਪਰ ਨਾਲ ਹੀ ਦੂਸਰਾ ਜਿਹੜਾ ਮਸਲਾ ਸਾਡਾ ਇੱਕ ਹੋਰ ਵਿਸ਼ੇਸ਼ ਹੈ ਕਿ ਇਹਨਾਂ ਨੇ ਸੰਘਰਸ਼ ਕਰ ਰਹੇ ਪਾਜੀ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਦਾ ਇਹਨਾਂ ਨੇ ਕੋਈ ਖਿਆਲ ਨਹੀਂ ਕੀਤਾ। ਇਹਨਾਂ ਨੇ ਕੋ ਉੱਥੇ ਪੱਖਾਂ ਦੀਆਂ ਦੀਆਂ ਜਾਂ ਬਿਜਲੀ ਦੀ ਵਿਵਸਥਾ ਜਿਹੜੀ ਆ ਕੋਈ ਨਹੀਂ ਜਿਹੜੀ ਹੈਗੀ ਵੀ ਸੀ ਰੈਗੂਲਰ ਉਹਨੂੰ ਨਹੀਂ ਚਲਾ ਰਹੇ ਸਗੋਂ ਉੱਥੇ ਸਪਲਾਈ ਜਿਹੜੀ ਹੈ ਇਹਨਾਂ ਨੇ ਕੱਟ ਕੀਤੀ ਹੈ। ਸੋ ਇਹ ਸਾਰੇ ਦੇ ਰੋਸ ਵਜੋਂ ਨੌ ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ ਜੇਕਰ ਸਰਕਾਰ ਅਮਲ ਨਹੀਂ ਕਰਦੀ। ਤਾਰੇ ਰਕੋ ਵੀ ਲੰਬਾ ਚੱਲ ਸਕਦਾ ਔਰ ਟਰੈਕਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ। ਹਾਂ। ਇਹ ਬਗਲੇ ਦੇ ਖਿਲਾਫ ਇਹ ਕਿਉਂ? ਕਿਸਾਨ ਮਜ਼ਦੂਰ ਸੁਖਸ਼ਮਤੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਨਾਲ ਮੇਰੇ ਸਾਡੇ ਦੋਹਾਂ ਫਾਰਮਾਂ ਦੇ ਸਤਕਾਰਯੋਗ ਆਗੂ ਸਹਿਬਾਨ ਅੱਜ ਦਾ ਪੁੱਤ ਪਤਲਾ ਜਿਹੜਾ ਉਹ ਕੇਂਦਰ ਸਰਕਾਰ ਦਾ ਫੁਕਿਆ ਜਾ ਰਿਹਾ ਔਰ ਇਹ ਫੁਕਲਾ ਬਿਆਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਕਿ ਅਸੀਂ ਦੇਸ਼ ਦੇ ਆਤਮਾ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁਖ ਦੀ ਨੀਂਦ ਨਹੀਂ ਸੌ ਸਕੋਗੇ ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ 23 ਫਰਵਰੀ ਤੋਂ ਸ਼ੁਰੂ ਹੋਇਆ ਸੀਗਾ ਉਸ ਅੰਦੋਲਨ ਦੇ ਵਿੱਚ ਜਿਵੇਂ ਤੋਹਾਂ ਤਸ਼ੱਦਦ ਕੀਤਾ ਵਾ 21 ਫਰਵਰੀ ਤੱਕ ਜਿਵੇਂ ਜ਼ਿਲ੍ਹਿਆਂ ਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭ ਕਰਨ ਨੂੰ ਸ਼ਹੀਦ ਕੀਤਾ ਵਾ ਅੱਜ ਸ਼ੁਭ ਕਰਨ ਦੀਆਂ ਹਸਤੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾ ਜਿਵੇਂ ਭਾਜਪਾ ਦੇ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ ਇਹਦਾ ਮਤਲਬ ਹੀ ਦੇਸ਼ ਦੀ ਕੱਲੇ-ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਮੋਰਚਿਆਂ ਦੇ ਲੋਕ ਉਹਨਾਂ ਨੇ ਮੋਰਚੇ ਦੇ ਆਗੂਆਂ ਨੂੰ ਆਪਣਾ ਕੰਮ ਕਰ ਦਿੱਤਾ ਵਾ ਪਹਿਲੀ ਵਾਰ ਆਊਗਾ ਦੇਖਦੇ ਇਤਿਹਾਸ ਦੇ ਵਿੱਚ ਕਿ ਕਿਸਾਨੀ ਮੰਗਾ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਲੜੀ ਜਾਊਗੀ ਨਹੀਂ ਤੇ ਇਸ ਤੋਂ ਪਹਿਲਾਂ ਚੋਣਾ ਜਿਹੜੀਆਂ ਵਾਂ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਕੇ ਸਾਹਮਣੇ ਆਏ ਐਰਕੀ ਸਾਹਮਣੇ ਆ ਰਹੇ ਆ ਬੋਲਡਿਆਂ ਵਾ ਵਿਰੋਧੀ ਧਿਰਾਂ ਵੀ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਵਿਧੂਆਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ ਇਹ ਸਿਰਫ ਭਾਰ ਦੇ 140 ਕਰੋੜ ਲੋਕਾਂ ਦਾ ਏਕਾ ਬੋਲਡਿਆ ਵਾ ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਈਂ ਵੀ ਇਹ ਅੰਦੋਲਨ ਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ ਹਰੇਕ ਵਰਗ ਦਾ ਅੰਦੋਲਨ ਜੇ ਜਿੱਥੇ ਐਮ ਐਸ ਪੀ ਦਾ ਗਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ ਉਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ ਜਿਹੜੀ ਚੀਜ਼ ਦੀ ਐਮ ਐਸ ਪੀ ਆ ਜਿਵੇਂ ਕਣਕ 22 ਰੁਪਏ ਕਿਲੋ 35 40 ਰੁਪਏ ਕਿਲੋ 30 ਰੁਪਏ ਕਿਲੋ ਆਟਾ ਮਿਲ ਜਾਂਦਾ ਵਾ ਜਿਵੇਂ ਚੌਲ 22 ਰੁਪਏ ਕਿਲੋ ਝੋਨਾ ਤੇ 40 45 ਚਾਵਲ ਮੋਟਾ ਮਿਲ ਜਾਂਦਾ ਵਾ ਬਾਸਮਤੀ ਤੇ ਐਮ ਐਸ ਪੀ ਹੈ ਨਹੀਂ ਉਹ 2000 ਨੂੰ 1 ਕੁਇੰਟਲ ਵੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਲਾਲਕਲਾ ਬ੍ਰਾਂਡ ਹੈ 10 ਕਿਲੋ ਦੀ ਥੈਲੀ ਬੇਸ਼ੱਕ ਉਹ 2000 ਦੀ ਵਿੱਚ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਇਸੇ ਤਰ੍ਹਾਂ ਹੀ ਫਲਾਂ ਸਬਜ਼ੀਆਂ ਦੁੱਧ ਦੇ ਉੱਤੇ ਐਮਐਸਬੀ ਫਰੂਟ ਦੇ ਉੱਤੇ ਹੈ ਨਹੀਂ ਉਹਦਾ ਕਰਕੇ ਜਿਹੜੀ ਚੀਜ਼ ਕਾਰਪੋਰੇਟ ਦੇ ਗਦਾਮ ਚ ਆ ਜਾਂਦੀ ਆ ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ ਅਸੀਂ ਕਹਿੰਨੇ ਆ ਵੀ ਜਿੱਥੇ ਐਮਐਸਪੀ ਆ ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ ਖਪਤਕਾਰ ਨੂੰ ਪਤਾ ਹੋਵੇ ਵੀ ਮੇਰੇ ਪਤੀਲੀ ਦੇ ਵਿੱਚ ਦਾਲ ਆਣ ਕੇ ਜੇ ਕਿਸਾਨ ਕੋਲੋਂ 30 ਰੁਪਏ ਆਈ ਤੇ ਮੇਰੇ 40 ਰੁਪਏ ਪਤੀਲੀ ਚ ਪੈ ਜੂਗੀ ਜੇ ਕਿਸਾਨ ਕੁੰਦੇ 10 ਰੁਪਏ ਕਿਲੋ ਆਲੂ ਵਿਕੇ ਤੇ ਮੈਨੂੰ 15 ਮਿਲ ਜਾਣਗੇ ਇਹ ਚੀਜ਼ਾਂ ਵਾਸਤੇ ਹਰੇਕ ਵਰਗ ਨੂੰ ਇਕੱਠੇ ਹੋਣ ਤੇ ਲੜਨ ਦੀ ਜ਼ਰੂਰਤ ਏ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਅੰਦੋਲਨ ਅਜ 55ਵੇਂ ਦਿਨ ਦੇ ਵਿੱਚ ਚੱਲ ਰਿਹਾ ਵਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਦੱਸਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਨੌਜਵਾਨ ਗ੍ਰਫਤਾਰ ਕੀਤੇ ਆ ਉਹਨਾਂ ਨੂੰ ਜਲਦੀ ਰਹਾ ਕਰੋ ਜਿਹੜਿਆ ਕਾਤਲਾਂ ਨੇ ਸ਼ੁਭ ਕਰਨ ਦੇ ਸਿੱਧੀ ਗੋਲੀ ਮਾਰੀ ਆ ਉਹਨਾਂ ਕਾਤਲਾਂ ਤੇ ਬੰਦੀ ਕਾਰਵਾਈ ਤਹਿਤ ਪਰਚਾ ਚਾਰਜ ਕਰਕੇ ਉਹਨਾਂ ਨੂੰ ਜੇਲੀ ਢੱਕੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਆ ਤੁਹਾਨੂੰ ਰੋਜ਼ ਸਾਹਮਣਾ ਕਰਨਾ ਪਊਗਾ ਇਹ ਪ੍ਰਚੰਡ ਜਿਹੜੀ ਲਹਿਰ ਵਾ ਇਹ ਹੋਰ ਅੱਗੇ ਜਾਊਗੀ ਸੋ ਧੰਨਵਾਦ ਕਰਦੇ ਆ ਮੀਡੀਆ ਦਾ ਧੰਨਵਾਦ ਕਰਦੇ ਇਨੀ ਤੋ ਪਛਾਈਆਂ ਸੰਤਾਂ ਦਾ 9 ਆਪਣਾ ਅਪ੍ਰੈਲ ਨੂੰ ਰੇਲ ਦਾ ਚੱਕਾ ਵੀ ਜਾਮ ਹੋਊਗਾ ਜੇ ਇਹਨਾਂ ਮੰਗਾ ਮਸਲੇ आले ਧਿਆਨ ਨਾ ਦਿੱਤਾ ਸਾਡੇ ਨੌਜਵਾਨ ਰਿਹਾਨਾ ਕੀਤੇ ਪਾਣੀ ਦਾ ਬਿਜਲੀ ਬੰਦ ਦਾ ਬੰਦੋਬਸਤ ਅੰਦੋਲਨਾਂ ਦੇ ਸਾਜ ਦੇ ਨਾ ਕੀਤਾ ਤੇ ਰੀਲ ਦਾ ਚੱਕਾ ਵੀ ਜਾਮ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ